ਮੈਂ ਵੋਟ ਤੰਤਰ 'ਚ ਜਾਂ ਜਿਹੜਾ ਆਪਣਾ ਪਾਰਲੀਮੈਂਟ ਆ, ਜਿਹੜੇ ਇਹ ਸਿਸਟਮ ਆ ਹਿੰਦੁਸਤਾਨ ਦੇ ਖੜੇ ਕੀਤੇ, ਉਹਦੇ 'ਚ ਕੋਈ ਬਹੁਤਾ ਯਕੀਨ ਨਹੀਂ ਰੱਖਦਾ। ਪਰ ਪ੍ਰੋਬਲਮ ਇਹ ਹੈ, ਇਹਨਾਂ ਨੂੰ ਅਬੈਂਡਨ ਛੱਡ ਦੇਣਾ, ਖਾਲੀ ਛੱਡ ਦੇਣਾ ਕੋਈ ਸੋਲੂਸ਼ਨ ਨਹੀਂ ਹੁੰਦਾ। ਸੋ ਬੇਸ਼ੱਕ ਤੁਸੀਂ ਯਕੀਨ ਕਰਦੇ ਹੋ, ਨਾ ਕਰਦੇ ਹੋ, ਪਿੱਛੇ ਜੇ ਕੁਛ ਤਰ੍ਹਾਂ ਦੇ ਜਦੋਂ ਅਮਰਗੜ੍ਹ ਦੀ ਇਲੈਕਸ਼ਨ ਸੀ ਤੇ ਚੱਕ ਕੇ ਇਲੈਕਸ਼ਨ ਦਾ ਬਾਈਕਾਟ ਕਰ ਦਿੱਤਾ, ਕਹਿੰਦੇ ਵੀ ਅਸੀਂ ਤੇ ਦੇਖੋ ਜੀ ਆਜ਼ਾਦੀ ਦੀ ਗੱਲ ਕਰਨ ਵਾਲੇ ਹਾਂ, ਅਸੀਂ ਹਿੰਦੁਸਤਾਨ ਦੇ ਤੰਤਰ 'ਚ ਵੋਟਾਂ ਵਾਲੀ ਗੱਲ ਕਿਉਂ ਕਰੀਏ। ਗੱਲ ਉਹਨਾਂ ਦੀ ਠੀਕ ਹੈ, ਇੱਕ ਸੁਣਨ ਨੂੰ ਵਧੀਆ ਲੱਗਦੀ ਹੈ ਕਿ ਜਦੋਂ ਅਸੀਂ ਸਿਸਟਮ ਰਿਜੈਕਟ ਕਰ ਚੁੱਕੇ ਹਾਂ ਫਿਰ ਸਿਸਟਮ ਦਾ ਪਾਰਟ ਕਿਉਂ ਬਣੇ। ਇਹ ਗੱਲ ਆਪਾਂ ਨੂੰ ਫਿਰ ਹਰ ਗੱਲ ਤੇ ਲਾਗੂ ਕਰ ਲੈਣੀ ਚਾਹੀਦੀ ਹੈ। ਸਾਡਾ ਕੋਈ ਬੰਦਾ ਚੱਕਿਆ ਜਾਵੇ, ਸਾਨੂੰ ਪਤਾ ਉਹ ਨਜਾਇਜ਼ ਹੈ, ਸਾਨੂੰ ਪਤਾ ਵੀ ਜਿਹੜਾ ਵਾ ਉਹ ਬੰਦਾ ਨਿਰਦੋਸ਼ ਹੈ, ਸਾਨੂੰ ਉਹਨਾਂ ਦੀਆਂ ਬਣਾਈਆਂ ਅਦਾਲਤਾਂ 'ਤੇ ਜਾ ਕੇ ਵਕੀਲ ਕਰਕੇ ਉਹ ਬੰਦਾ ਲਿਆਉਣਾ ਪੈਂਦਾ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਵੀ ਇੱਥੇ ਜਿਹੜੀ ਹੈ ਨਾ ਇਹ ਸਾਬਤ ਕਰਨਾ ਵੀ ਅਸੀਂ ਸਿਸਟਮ 'ਚ ਬਲੀਵ ਨਹੀਂ ਕਰਦੇ, ਮੈਟਰ ਨਹੀਂ ਕਰਦਾ। ਮੈਟਰ ਕਰਦਾ ਸਾਡਾ ਬੰਦਾ ਬਾਹਰ ਲਿਆਓ, ਕਿਉਂਕਿ ਉਹਨਾਂ ਬੰਦਿਆਂ ਨੇ ਸੰਘਰਸ਼ ਲੜਨਾ। ਸੋ ਜਿਹੜੀ ਗਰੀਲਾ ਵਾਰਫੇਅਰ ਹੈਗੀ ਆ ਸਾਰੀ, ਇਹਦਾ ਕਨਸੈਪਟ ਹੀ ਹੈ ਵੀ ਤੁਸੀਂ ਹਕੂਮਤ ਦੇ ਵੀ ਸਾਰੇ ਰਿਸੋਰਸਸ ਯੂਜ਼ ਕਰਨੇ ਆਪਣੇ ਫਾਇਦੇ ਵਾਸਤੇ। ਸੋ ਜੇ ਤੁਹਾਨੂੰ ਕਿਤੇ ਪਾਰਲੀਮੈਂਟ ਹਾਊਸ 'ਚ ਕੋਈ ਫਾਇਦਾ ਦਿਖਦਾ, ਜੇ ਤੁਹਾਨੂੰ ਕਿਤੇ ਮਤਲਬ ਕੋਈ ਐਮ ਐਲ ਏ ਬਣ ਕੇ ਕਿਸੇ ਨੂੰ ਲੱਗਦਾ ਵੀ ਕੁਝ ਸਾਡਾ ਹੋ ਸਕਦਾ, ਪਰ ਉਹਦੇ ਲਈ ਜ਼ਰੂਰੀ ਹੈ ਵੀ ਤੁਸੀਂ ਜਿਹੜਾ ਪੈਰਾਮੀਟਰ ਉਹ ਸੈੱਟ ਕੀਤਾ ਹੋਇਆ ਉਹ ਇਹੋ ਹੀ ਰੱਖਣਾ ਹੈ ਵੀ ਅਸੀਂ ਜਿਹੜਾ ਵਾ ਗੱਲ ਆਜ਼ਾਦੀ ਦੀ ਕਰਨੀ ਹੈ।